ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਦੋਸਤੋ, ਮੈਂ ਬਿਲਕੁਲ ਡੀਸੀ ਆਫਿਸ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਇੱਕ ਪਾਰਕ ਪੈਂਦੀ ਆ, ਉੱਥੇ ਸੀਗਾ ਇਸ ਟਾਈਮ। ਸੋ ਦੋਸਤੋ, ਇੱਥੇ ਬਹੁਤ ਸਾਰੇ ਨੌਜਵਾਨ ਆਏ ਹੋਏ ਨੇ। ਮੈਂ ਜਦੋਂ ਦੇਖਿਆ ਯਾਰ, ਇਹ ਨੌਜਵਾਨ ਸੇਵਾ ਕਰ ਰਹੇ ਨੇ, ਇਹਨਾਂ ਤੋਂ ਪੁੱਛਿਆ, ਕਹਿੰਦੇ ਅਸੀਂ ਸੇਵਾ ਕਰ ਰਹੇ ਹਾਂ। ਯਾਰ ਮੈਨੂੰ ਬੜੀ ਖੁਸ਼ੀ ਹੋਈ ਯਾਰ ਦੇਖ ਕੇ ਵੀ ਜਿਹੜਾ ਪੰਜਾਬ ਦਾ ਯੂਥ ਆ, ਪੰਜਾਬ ਦਾ ਨੌਜਵਾਨ ਆ, ਸੇਵਾ ਕੰਨੀ ਜੁੜਿਆ। ਜਿੱਥੇ ਕਿ ਤੁਹਾਨੂੰ ਪਤਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਹੈ ਜਿਹੜਾ, ਉਹ ਨਸ਼ਿਆਂ ਦਾ ਵਗ ਰਿਹਾ ਹੈ, ਤੇ ਉੱਥੇ ਹੀ ਇਹ ਨੌਜਵਾਨ ਦੇਖੋ ਸਿਖਰ ਦੁਪਹਿਰਾ ਦੋਸਤੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸ਼ਹਿਰ ਸਰਹਿੰਦ, ਬਿਲਕੁਲ ਨਜ਼ਦੀਕ ਤੁਸੀਂ ਡੀਸੀ ਆਫਿਸ ਦੇਖ ਸਕਦੇ ਹੋ। ਆਹ ਡੀਸੀ ਆਫਿਸ ਆ ਦੋਸਤੋ। ਭਾਜੀ ਮਾੜਾ ਜਿਹਾ ਦਿਖਾ ਦਿਓ, ਇਹ ਡੀਸੀ ਆਫਿਸ ਆ, ਪਤਾ ਵੀ ਲੱਗਣਾ ਚਾਹੀਦਾ ਹੈ। ਇਹ ਡੀਸੀ ਆਫਿਸ ਆ, ਬਿਲਕੁਲ ਨਾਲ ਇੱਥੇ ਡਿਸਟ੍ਰਿਕਟ ਕੋਰਟ ਆ, ਬਿਲਕੁਲ ਨਜ਼ਦੀਕ। ਪਰ ਇਹ ਨੌਜਵਾਨ ਦੇਖੋ ਸਿਖਰ ਦੁਪਹਿਰੇ ਦੇ ਵਿੱਚ, ਥੋੜ੍ਹਾ ਜਿਹਾ ਅੱਗੇ ਆ ਜਾਓ ਬ੍ਰਦਰ, ਆਪਾਂ ਨੇੜੇ ਹੋ ਕੇ ਦਿਖਾ ਦਿੰਦੇ ਆ। ਔਰ ਦੇਖੋ ਸੇਵਾ ਕਰ ਰਹੇ ਨੇ ਬਾਈ, ਤੇ ਸੇਵਾ ਬਾਈ ਕਿਸਮਤ ਵਾਲਿਆਂ ਨੂੰ ਮਿਲਦੀ ਆ। ਸੇਵਾ ਦੇ ਲਈ ਸਮਾਂ ਕੱਢਣਾ ਪੈਂਦਾ ਔਰ ਇਹ ਨੌਜਵਾਨਾਂ ਦੀ ਸੇਵਾ ਕਿਤੇ ਨਾ ਕਿਤੇ ਲੱਗਣੀ ਵੀ ਆ। ਅੱਜ ਇਹ ਸੇਵਾ ਕਰ ਰਹੇ ਨੇ ਤਾਂ ਕੱਲ੍ਹ ਨੂੰ ਇਹਨਾਂ ਨੌਜਵਾਨਾਂ ਨੇ ਵੱਡੀਆਂ ਪੋਸਟਾਂ ਤੇ ਵੀ ਪਹੁੰਚਣਾ, ਕਿਉਂਕਿ ਸਿਖਰ ਦੁਪਹਿਰਾ, ਟੈਂਪਰੇਚਰ ਦੇਖ ਲਓ ਭਾਜੀ, ਨਹੀਂ ਦਿਲ ਕਰਦਾ ਹੈਗਾ। ਕੁਰਸੀ ਤੇ ਬੈਠਣਾ ਬੜਾ ਆਸਾਨ ਆ, ਮਤਲਬ ਕੁਰਸੀ ਤੇ ਬਹਿ ਕੇ, ਏਸੀ ਵਾਲੇ ਕਮਰੇ 'ਚ ਬਹਿ ਕੇ ਕਲਮ ਚਲਾਣੀ ਬੜੀ ਈਜ਼ੀ ਹੋ ਜਾਂਦੀ ਆ। ਪਰ ਇੱਥੇ ਜਦੋਂ ਤੁਹਾਨੂੰ ਦੇਖੋ ਵੀ ਕਹੀ ਚਲਾਣੀ, ਉਹ ਵੀਰ ਦੇਖੋ ਕਹੀ ਚਲਾ ਰਿਹਾ ਸਿਖਰ ਦੁਪਹਿਰੇ। ਬ੍ਰਦਰ, ਇੱਕ ਮਿੰਟ ਆਪਾਂ ਦਿਖਾ ਦਈਏ ਨੌਜਵਾਨਾਂ ਦੀ ਮਿਹਨਤ। ਇਹ ਸਿਖਰ ਦੁਪਹਿਰੇ ਬ੍ਰਦਰ ਦੇਖੋ ਕਹੀ ਚੱਲ ਰਹੀ ਹੈ। ਇਹ ਕੋਈ ਆਮ ਨੌਜਵਾਨ ਨਹੀਂ ਹੈ, ਕਾਲਜ ਦੇ ਸਟੂਡੈਂਟ ਨੇ। ਐਮਜੀ ਕਾਲਜ ਦੇ ਸਟੂਡੈਂਟ ਆ ਬ੍ਰਦਰ? ਐਮਜੀ ਕਾਲਜ ਦੇ ਹੈ ਨਾ? ਹਾਂਜੀ ਹਾਂ, ਇੱਕ ਮਿੰਟ ਬ੍ਰਦਰ, ਇੱਧਰ ਹੀ ਆ ਜਾਓ ਨੇੜੇ। ਐਮਜੀ ਕਾਲਜ ਦੇ ਆ। ਇਹ ਐਨਸੀਸੀ ਕੀ ਕਹਿ ਰਹੇ ਸੀਗੇ ਤੁਸੀਂ? ਹਾਂਜੀ?
NCC cadet.
NCC cadet. ਹਾਂ, ਮਾੜਾ ਜਿਹਾ ਤੁਸੀਂ ਦੱਸ ਦਿਓ ਵੀਰੇ, ਐਨਸੀਸੀ ਯਾਰ ਮੈਨੂੰ ਫੇਰ ਨਹੀਂ ਪਤਾ ਲੱਗਣਾ, ਲੋਕਾਂ ਨੇ ਕਹਿਣਾ ਅਮਨ ਜੀ ਤੁਸੀਂ ਗਲਤੀ ਜਾਣਕਾਰੀ ਦਈ ਹੈ। ਐਨਸੀਸੀ ਕੀ?
ਕੈਡਿਟ।
NCC cadet.
Cadet, ਹਾਂਜੀ।
ਹਾਂ, ਉਹਨਾਂ ਦੇ ਸਟੂਡੈਂਟ ਨੇ ਦੋਸਤੋ। ਦੇਖੋ, ਬਹੁਤ ਹੀ ਜ਼ਿਆਦਾ ਮੈਨੂੰ ਬੜਾ ਵਧੀਆ ਲੱਗਿਆ ਯਾਰ, ਅੱਜ ਪੰਜਾਬ ਦਾ ਨੌਜਵਾਨ, ਮੈਂ ਕਹਿੰਦਾ ਯਾਰ ਕਿਸੇ ਦੀ ਲੋੜ ਨਹੀਂ ਹੈ, ਜੇ ਇਦਾਂ ਦੇ ਨੌਜਵਾਨ, ਮੈਂ ਕਹਿੰਦਾ 100 ਕੁ ਨੌਜਵਾਨ ਸ਼ਹਿਰ ਸਰਹਿੰਦ ਦੇ ਵਿੱਚ ਸੇਵਾ ਕਰਨ ਲੱਗ ਜਾਵੇ ਨਾ, ਮੈਨੂੰ ਲੱਗਦਾ ਵੀ ਸ਼ਹਿਰ ਸਰਹਿੰਦ ਨੂੰ ਜੰਨਤ ਬਣਾ ਦੂਗਾ ਔਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਵਰਲਡ ਦਾ ਨੰਬਰ 1 ਜ਼ਿਲ੍ਹਾ ਬਣਾ ਦੂਗਾ। ਕਿਉਂਕਿ ਵੀਰੋ, ਇੱਕ ਔਰ ਇੱਕ 11 ਹੁੰਦੇ ਆ, ਏਕਤਾ ਦੇ ਵਿੱਚ ਹਮੇਸ਼ਾ ਬਲ ਹੁੰਦਾ ਹੈ। ਸੋ ਸਾਡੀ ਵੀ ਟੀਮ ਤੁਹਾਨੂੰ ਪਤਾ ਵੀ ਲੱਗੀ ਰਹਿੰਦੀ ਆ ਇੱਥੇ ਸੇਵਾ ਕਰਨ, ਔਰ ਦਰਖਤ ਲਗਾਉਂਦੇ ਆ। ਔਰ ਠੀਕ ਆ, ਸਾਡੀ ਟੀਮ ਤਾਂ ਛੋਟੀ ਜਿਹੀ ਟੀਮ ਆ, ਚਾਰ ਪੰਜ ਜਾਣੇ ਦੀ ਟੀਮ ਆ। ਮੈਂ ਤੇ ਵਿਸਾਖੀ ਰਾਮ ਸਿਵਲ ਹਸਪੀਟਲ 'ਚ ਹੁੰਦੇ ਆ ਤੇ ਬਾਕੀ ਚਾਰ ਪੰਜ ਜਾਣੇ ਅਸੀਂ 10,000 ਦਾ ਜਿਹੜਾ ਟਾਰਗੇਟ ਆ ਉਹ ਰੁੱਖਾਂ ਦਾ ਲਗਾਇਆ ਹੋਇਆ। ਪਰ ਮੈਂ ਦੇਖੋ ਵੀ ਮੈਂ ਤਾਂ ਇਹਨਾਂ ਦੇ ਨਾਲ ਕੰਮ ਕਰਨ ਲਈ ਤਿਆਰ ਆ, ਇਹਨਾਂ ਭਰਾਵਾਂ ਦੇ ਨਾਲ। ਇਹ ਅੱਗੇ ਹੋਣਗੇ, ਮੈਂ ਲਾਸਟ ਦੇ ਵਿੱਚ ਬਹਿ ਜਾਊਂਗਾ। ਮੈਂ ਇਹਨਾਂ ਨਾਲ ਗੱਲ ਵੀ ਕਰਾਂਗਾ, ਇਹਨਾਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਅੱਗੇ, ਤਾਂ ਮੈਂ ਉਹਨਾਂ ਨਾਲ ਵੀ ਅੱਜ ਗੱਲ ਕਰਾਂਗਾ। ਮੈਨੂੰ ਬੜੀ ਖੁਸ਼ੀ ਹੋਈ ਇਸ ਦੇਖ ਕੇ ਵੀ ਸੇਵਾ ਕਰ ਰਹੇ ਨੇ ਨੌਜਵਾਨ, ਤਾਂ ਉਹਨਾਂ ਨਾਲ ਗੱਲ ਕਰਕੇ ਜਿਹੜਾ ਸਾਡਾ 10,000 ਵਾਲਾ ਰੁੱਖਾਂ ਦਾ ਟਾਰਗੇਟ ਆ, ਤਾਂ ਅਸੀਂ ਇਹਨਾਂ ਦੇ ਨਾਲ ਕੰਮ ਕਰਾਂਗੇ। ਉਹਦੇ ਵਿੱਚ ਮੇਰਾ ਕੋਈ ਨਾਮ ਨਹੀਂ ਹੋਊਗਾ, ਮੈਂ ਤਾਂ ਕਹੂੰਗਾ ਵੀ ਇਹਨਾਂ ਦਾ ਨਾਂ ਹੋਵੇ ਤੇ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਆ ਕਿ ਜਿਹੜਾ 10,000 ਰੁੱਖਾਂ ਦਾ ਸਾਡਾ ਟਾਰਗੇਟ ਚੱਲ ਰਿਹਾ ਸਾਡੀ ਟੀਮ ਵੱਲੋਂ ਸ਼ਹਿਰ ਸਰਹਿੰਦ ਦੇ ਵਿੱਚ, ਉਹ ਪੂਰਾ ਹੋ ਸਕੇ। ਆ ਤੁਹਾਨੂੰ ਦਿਖਾਉਂਦੇ ਆ ਦੋਸਤੋ, ਬਹੁਤ ਜ਼ਿਆਦਾ ਆਹ ਘਾਹ ਦਿਖਾ ਦਿੰਦੇ ਆ ਬਾਈ। ਇਹ ਗੱਭਰੂ ਨੌਜਵਾਨ ਪੰਜਾਬ ਦੇ ਨੇ, ਜਿਨ੍ਹਾਂ ਨੂੰ ਮਤਲਬ ਛੇਵਾਂ ਦਰਿਆ ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਪਰ ਮੈਂ ਤੁਹਾਨੂੰ ਛੇਵਾਂ ਦਰਿਆ ਦਿਖਾਇਆ ਕਿ ਸੇਵਾ ਵੱਲ ਆ ਯੂਥ ਪੰਜਾਬ ਦਾ। ਸਿਖਰ ਦੁਪਹਿਰਾ ਹੈ, ਠੀਕ ਹੈ ਜੀ, 1 ਵੱਜਿਆ ਹੋਇਆ ਦੁਪਹਿਰ ਦਾ, ਕਿਉਂਕਿ ਕਈਆਂ ਦਾ ਲੰਚ ਟਾਈਮ ਵੀ ਹੋ ਗਿਆ ਹੋਣਾ ਵੈਸੇ ਮੇਰੇ ਹਿਸਾਬ ਨਾਲ। ਤੇ ਫੇਰ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਕਿ ਏਸੀ ਵਾਲੇ ਕਮਰੇ ਦੇ ਵਿੱਚ ਬੈਠ ਕੇ ਕਲਮ ਚਲਾਣੀ ਬਹੁਤ ਈਜ਼ੀ ਹੋ ਜਾਂਦੀ ਆ, ਲੇਕਿਨ ਹੱਡ ਤੋੜ ਮਿਹਨਤ ਕਰਨੀ ਔਰ ਬਿਲਕੁਲ ਫ੍ਰੀ ਸੇਵਾ ਕਰਨੀ, ਇਹ ਕੋਈ ਜਿਗਰੇ ਵਾਲਾ ਹੀ ਕਰ ਸਕਦਾ, ਕਿਉਂਕਿ ਆਪਣੇ ਲਈ ਤਾਂ ਹਰੇਕ ਬੰਦਾ ਕਰਦਾ, ਆਪਣੇ ਘਰ ਦੇ ਲਈ ਤਾਂ ਹਰੇਕ ਬੰਦਾ ਕਰਦਾ, ਆਪਣੇ ਲਈ ਤਾਂ ਹਰੇਕ ਬੰਦਾ ਕਮਾ ਕੇ ਲੈ ਕੇ ਜਾਂਦਾ, ਘਰ ਵਧੀਆ ਬਣਾਉਂਦਾ, ਗੱਡੀ ਵਧੀਆ ਲੈਂਦਾ, ਸਾਰਾ ਕੁਝ ਕਰਦਾ, ਲੇਕਿਨ ਸਮਾਂ ਕੱਢ ਕੇ ਸੇਵਾ ਕਰਨੀ, ਇਹ ਭਾਈ ਕਿਸੇ ਕਿਸੇ ਦੇ ਵੱਸ ਦੀ ਗੱਲ ਹੁੰਦੀ ਆ। ਸੋ ਜੇਕਰ ਮੇਰੇ ਲਈ ਨਹੀਂ ਸ਼ੇਅਰ ਕਰਨਾ, ਇਹ ਪੰਜਾਬ ਦੇ ਗੱਭਰੂ ਨੌਜਵਾਨਾਂ ਦੇ ਲਈ ਅੱਜ ਦੀ ਵੀਡੀਓ ਨੂੰ ਪੂਰੇ ਪੰਜਾਬ ਲੈਵਲ ਤੇ ਫੈਲਾਉਣਾ ਤੁਸੀਂ, ਤਾਂ ਕਿ ਪਤਾ ਲੱਗ ਸਕੇ ਜਿਹੜੇ ਲੋਕ ਸਾਡੇ ਪੰਜਾਬ ਨੂੰ ਨਿੰਦਦੇ ਰਹਿੰਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਪਰ ਆਹ ਦੇਖ ਲਓ ਗਰਾਊਂਡ ਰਿਐਲਿਟੀ, ਇਹ ਸੇਵਾ ਦਾ ਵਗ ਰਿਹਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ।